ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਐਸੀ ਜਗ੍ਹਾ ਤੇ ਫਿਕਸ ਕਰ ਦਿੱਤਾ ਜਿਹੜਾ ਉਸ ਦਾ ਸਥਾਨ ਨਹੀਂ ਸੀ। ਔਰ ਉਸ ਦੇ ਵਿੱਚ ਸਭ ਤੋਂ ਵੱਡੀ ਬਲੰਡਰ ਹੋਈ ਭਾਈ ਕਾਨ੍ਹ ਸਿੰਘ ਤੋਂ, ਕਿ ਜਿਨ੍ਹਾਂ ਨੇ ਉਸ ਨੂੰ ਇਹ ਸਕ੍ਰਿਪਚਰ ਕਹਿ ਦਿੱਤਾ। ਇਹ ਸਕ੍ਰਿਪਚਰ ਨਹੀਂ ਹੈ, ਇਹ ਜਿਉਂਦਾ ਜਾਗਦਾ ਸਾਖਸ਼ਾਤ ਗੁਰੂ ਆ, ਲਿਵਿੰਗ ਕਾਰਪੋਰੇਟ ਗੁਰੂ ਆ ਸਾਡਾ। ਔਰ ਮੈਂ ਤੁਹਾਨੂੰ ਇੱਥੇ ਬੜੀ ਇੰਟਰਸਟਿੰਗ ਗੱਲ ਦੱਸਦਾ। ਇਸੇ ਗੱਲ ਦੇ ਉੱਤੇ ਇੱਕ ਡਿਬੇਟ ਹੋਈ ਜੁਡੀਸ਼ਰੀ, ਇੰਡੀਅਨ ਜੁਡੀਸ਼ਰੀ ਦੇ ਵਿੱਚ। ਉਹ ਚੱਲਿਆ ਜਗ੍ਹਾ, ਕਿਸੇ ਬੀਬੀ ਨੇ ਇੱਕ ਡੇਰੇ ਦੇ ਉੱਤੇ ਆਪਣੀ ਜ਼ਮੀਨ ਡੋਨੇਟ ਕਰ ਦਿੱਤੀ ਔਰ ਉਸ ਨੇ ਇਹ ਕਹਿ ਦਿੱਤਾ ਵੀ ਇਸ ਪਟਿਆਲੇ ਦੇ ਇੱਕ ਪਿੰਡ ਦਾ ਮੈਨੂੰ ਨਾਮ ਭੁੱਲ ਗਿਆ, ਕਿ ਇਹ ਜਿਹੜੀ ਜ਼ਮੀਨ ਆ ਮੇਰੀ, ਉਹ ਲਵਾਰਸ ਸੀ ਬੀਬੀ, ਉਹ ਕਹਿੰਦੀ ਵੀ ਮੇਰੀ ਇਹ ਜਿਹੜੀ ਜ਼ਮੀਨ ਆ, ਮੇਰੇ ਮਰਨ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫਲਾਣੇ ਡੇਰੇ, ਜਿਹੜਾ ਪਿੰਡ ਦਾ ਡੇਰਾ ਸੀ, ਉਹਨੂੰ ਦੇ ਦੇਣੀ ਚਾਹੀਦੀ। ਉੱਥੇ ਦਾ ਜਿਹੜਾ ਡੇਰੇਦਾਰ ਸੀ ਮਹੰਤ, ਉਸ ਨੇ ਉਸ ਜ਼ਮੀਨ ਦੀ ਰਜਿਸਟਰੀ ਆਪਣੇ ਨਾਮ ਕਰਾ ਲਈ। ਉਸ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੇਸ ਕਰ ਦਿੱਤਾ ਵੀ ਇਹ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਵੀ ਜ਼ਮੀਨ ਆ, ਕਿਸੇ ਡੇਰੇਦਾਰ ਨੂੰ ਨਹੀਂ ਦਿੱਤੀ। ਉਹ ਕੇਸ ਚੱਲਿਆ। ਪਹਿਲੇ ਲੈਵਲ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਰ ਗਈ, ਫਿਰ ਸੈਸ਼ਨ ਜੱਜ ਹਾਰ ਗਈ, ਫਿਰ High Court, Punjab Haryana High Court ਚ ਆਈ। ਉਹਦੇ ਵਿੱਚ ਡਿਫਰੈਂਸ ਆਫ ਓਪੀਨੀਅਨ ਹੋ ਗਿਆ ਜੱਜਾਂ ਦਾ, ਦੋ ਇਸ ਗੱਲ ਦੇ ਹੱਕ ਵਿੱਚ, ਇੱਕ ਵਿਰੋਧ 'ਚ। ਸੁਪਰੀਮ ਕੋਰਟ ਕੋਲ ਕੋਈ ਗਿਆ। ਮੈਂ ਬਰੀਫਲੀ ਗੱਲ ਕਰ ਰਿਹਾ। ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦਾ ਫੁੱਲ ਬੈਂਚ ਦਾ ਡਿਸੀਜਨ ਆ, ਇਤਨਾ ਇੰਪੋਰਟੈਂਟ ਆ, ਇਤਨਾ ਅਹਿਮ ਆ, ਇਤਨੀ ਉਸ ਦੀ ਸਿਗਨੀਫੀਕੈਂਸ ਹੈ। ਅਨਫੋਰਚੂਨੇਟਲੀ ਸਿੱਖ ਕਮਿਊਨਿਟੀ ਨੇ ਉਸ ਨੂੰ ਇਗਨੋਰ ਕੀਤਾ ਕਿ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਆ, ਜੁਰਿਸਟਿਕ ਪਰਸਨ ਹੈ। ਔਰ ਉਸ ਦੇ ਵਿੱਚ ਉਹਨਾਂ ਨੇ ਅੱਗੇ ਗੱਲ ਕਹੀ ਕਿ ਇਹ ਸਟੇਟਸ ਨਾ ਤਾਂ ਕ੍ਰਿਸਚੀਅਨਿਟੀ ਚ ਕ੍ਰਾਸ ਨੂੰ ਅਲਾਉਡ ਹੈ, ਨਾ ਇਹ ਸਟੇਟਸ ਹਿੰਦੂਆਂ ਨੂੰ, ਹਿੰਦੂਆਂ ਦੀਆਂ ਜਿਹੜੀਆਂ ਮੂਰਤੀਆਂ, ਉਹਨਾਂ ਨੂੰ ਇਹ ਸਟੇਟਸ ਪੋਜੀਸ਼ਨ ਅਲਾਉਡ ਹੈ। ਜੁਰਿਸਟਿਕ ਪਰਸਨ ਦਾ ਮੈਂ ਮਤਲਬ ਦੱਸ ਦਿੰਦਾ ਪੰਜਾਬੀ 'ਚ। ਅਸੀਂ ਸਾਰੇ ਜੁਰਿਸਟਿਕ ਪਰਸਨ ਹਾਂ ਜਿੰਨੇ ਬੈਠੇ ਹਾਂ। ਸਾਡੇ ਨਾਂ ਜ਼ਮੀਨ ਦੀ ਰਜਿਸਟ੍ਰੇਸ਼ਨ ਹੋ ਸਕਦੀ ਹੈ, ਸਾਡੇ ਨਾਂ ਜ਼ਮੀਨ ਦੀ ਮਿਊਟੇਸ਼ਨ, ਜਿਹਨੂੰ ਕਹਿੰਦੇ ਇੰਤਕਾਲ, ਹੋ ਸਕਦਾ। ਤਾਂ ਉਹ ਸਟੇਟਸ ਅਸਾਈਨ ਕੀਤਾ ਸੁਪਰੀਮ ਕੋਰਟ ਦੇ ਫੁੱਲ ਜੱਜ, ਫੁੱਲ ਬੈਂਚ ਨੇ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, it is a juristic person, ਤੋ ਇਹਦਾ ਸਟੇਟਸ ਡਿਫਰੈਂਟ ਹੈ, it is not a scripture. ਪਰ ਸਾਡੇ ਨਾਂ ਜੋ, ਮੈਂ ਹੁਣ ਕੀ ਕਹਾਂ, ਮੈਨੂੰ ਗੁੱਸਾ ਵੀ ਆਉਂਦਾ ਪਰ ਮੈਨੂੰ ਡਰ ਵੀ ਲੱਗਦਾ ਕਿ ਜੋ ਗੱਲ ਸਾਡੇ ਪਾ ਦਿੱਤੀ ਭਾਈ ਕਾਨ੍ਹ ਸਿੰਘ ਜੀ ਨੇ ਰਾਹੀਂ ਐਮ ਐ ਮੈਕੌਲਿਫ, ਉਹ ਗੱਲ ਅਸੀਂ ਗਲੋਂ ਨਹੀਂ ਲਾਹੁੰਦੇ। ਹਰ ਜਿਹੜਾ ਆਥਰ ਹੈ ਅੱਜ ਤੱਕ ਦਾ, ਉਹ ਇਹੀ ਕਹਿ ਰਿਹਾ, ਸਿੱਖ ਸਕ੍ਰਿਪਚਰ, ਸਿੱਖ ਸਕ੍ਰਿਪਚਰ। ਤੁਸੀਂ ਬਹੁਤ ਵੱਡਾ ਗੁਨਾਹ ਕਰ ਰਹੇ ਹੋ, ਬਹੁਤ ਵੱਡੀ ਤੁਸੀਂ ਗੁਸਤਾਖੀ ਕਰ ਰਹੇ ਹੋ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਸਕ੍ਰਿਪਚਰ ਕਹਿ ਰਹੇ ਹੋ।